ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਹਰ ਇੱਕ ਚੀਜ਼ ਨੂੰ ਵਾਰ-ਵਾਰ ਰਿਪੀਟ ਕਰਨਾ ਮੈਨੂੰ ਲੱਗਦਾ ਕਿ ਠੀਕ ਨਹੀਂ ਹੁੰਦਾ। ਤਾਂ 13 ਜੁਲਾਈ ਨੂੰ ਮੀਟਿੰਗ ਰੱਖੀ, ਉਹੀ ਬੱਚੇ, ਤੇ 27 ਜੁਲਾਈ ਨੂੰ ਮੀਟਿੰਗ ਰੱਖੀ ਤਾਂ ਅੱਜ ਵੀ ਉਹੀ ਬੱਚੇ। ਤਾਂ ਮੈਨੂੰ ਇਹ ਲੱਗਦਾ ਇੱਕ ਚੀਜ਼ ਸਾਨੂੰ ਵੀ ਸਮਝ ਆ ਗਈ ਹੈ, ਕਿਉਂਕਿ ਜਦੋਂ ਅਸੀਂ ਤੁਰਦੇ ਹਾਂ ਅਕੈਡਮੀਆਂ ਦੇ ਵਿੱਚ, ਹਰ ਇੱਕ ਅਕੈਡਮੀ ਵਿੱਚ ਜਾਣ ਦਾ ਮੌਕਾ ਮਿਲਿਆ ਔਰ ਹਰ ਇੱਕ ਅਕੈਡਮੀ ਦੇ ਵਿੱਚ ਚਾਹੇ ਆਫਲਾਈਨ ਸਟੂਡੈਂਟ, ਚਾਹੇ ਆਨਲਾਈਨ ਸਟੂਡੈਂਟ, ਚਾਹੇ ਲਾਇਬ੍ਰੇਰੀਆਂ ਦੇ ਵਿੱਚ ਬੱਚੇ ਬੈਠੇ ਆ। ਜੇ ਮੈਂ ਗੱਲ ਕਰਾਂ PSTET ਦੀ ਤਿਆਰੀ ਕਰ ਰਹੇ ਬੱਚੇ ਜਿਹੜੇ ਕਿ ਫਾਜਿਲਕਾ ਡਿਸਟ੍ਰਿਕਟ ਨਾਲ ਤੋਂ ਬਿਲੋਂਗ ਕਰਦੇ ਹੋਣਗੇ, ਮੈਨੂੰ ਇਹ ਲੱਗਦਾ ਕਿਉਂਕਿ 6 ਤੋਂ 7 ਸੈਂਟਰ ਜਿਹੜੇ ਆ ਐਗਜ਼ਾਮ ਸੈਂਟਰ ਬਣਾਏ ਜਾਂਦੇ ਨੇ, ਤਾਂ ਘੱਟੋ ਘੱਟ 10,000 ਬੱਚਾ ਇਸ ਫਾਜਿਲਕਾ ਜ਼ਿਲ੍ਹੇ ਦੇ ਵਿੱਚ ਬੈਠਾ ਜਿਹੜਾ ਬੱਚਾ PSTET ਦੇਣਾ ਚਾਹੁੰਦਾ, ਜਿਨ੍ਹਾਂ ਦਾ PSTET qualified ਨਹੀਂ ਹੈਗਾ। ਤੇ ਜੇ ਅਸੀਂ ਮੀਟਿੰਗ ਰੱਖੀ, ਮੀਟਿੰਗ ਦੇ ਵਿੱਚ ਅਸੀਂ ਦੋ ਮੀਟਿੰਗਾਂ, ਅੱਜ ਦੂਜੀ ਮੀਟਿੰਗ ਹੈ, ਕਿਉਂਕਿ ਅਸੀਂ ਵਿੱਚ ਗੈਪ ਵੀ ਪਾਇਆ ਤਾਂ ਕਿ ਇਹ ਨਾ ਹੋਵੇ ਕਿ ਬੱਚਿਆਂ ਨੂੰ, ਸਾਨੂੰ ਕਈ ਵਾਰ ਸਾਡੇ ਦਿਲ ਦੇ ਵਿੱਚ ਇਹ ਆਈ ਕਿ ਸ਼ਾਇਦ ਬੱਚਿਆਂ ਨੂੰ ਮੈਸੇਜ ਨਹੀਂ ਲੱਗਿਆ ਤਾਂ 13 ਜੁਲਾਈ ਨੂੰ ਬੱਚੇ ਨਹੀਂ ਪਹੁੰਚੇ। ਫਿਰ ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਇੱਕ ਦਿਨ ਬਠਿੰਡੇ ਦੇ ਵਿੱਚ ਵੀ ਟੂਰ ਕੱਢਿਆ, ਹਰ ਇੱਕ ਅਕੈਡਮੀ ਦੇ ਵਿੱਚ ਵਿਜ਼ਿਟ ਕੀਤਾ, ਬੱਚਿਆਂ ਨੂੰ ਮੈਸੇਜ ਲਗਾਇਆ ਕਿ ਭਾਈ 27 ਜੁਲਾਈ ਨੂੰ ਪ੍ਰਤਾਪ ਬਾਗ ਦੇ ਵਿੱਚ ਮੀਟਿੰਗ ਹੈ ਬਈ PSTET ਦਾ ਪੇਪਰ ਕਢਵਾਉਣ ਵਾਸਤੇ, ਕੈਲੰਡਰ ਕਢਾਉਣ ਵਾਸਤੇ। ਪਰ ਤੁਸੀਂ ਲੋਕ ਇੰਨੇ ਕੁ ਜ਼ਿਆਦਾ ਕੰਫਰਟ ਜ਼ੋਨ ਦੇ ਵਿੱਚ ਜਾ ਚੁੱਕੇ ਹੋ, ਤੁਹਾਨੂੰ ਇਹ ਲੱਗਦਾ ਕਿ ਤੁਸੀਂ ਸਿਰਫ ਪੜ੍ਹ ਕੇ ਪੇਪਰ ਕਰੈਕ ਕਰ ਲਓਗੇ। ਮੈਂ ਮੰਨਦਾ ਕਿ ਪੇਪਰ ਨੂੰ ਕਲੀਅਰ ਕਰਨ ਦੇ ਲਈ ਪੜ੍ਹਨਾ ਬਹੁਤ ਜ਼ਰੂਰੀ ਹੈ। ਉਹ ਸਾਡਾ ਜਿਹੜਾ ਇੱਕ ਬੇਸਿਕ ਪਾਰਟ ਹੈ ਜ਼ਿੰਦਗੀ ਦਾ, ਕੋਈ ਵੀ ਪੇਪਰ ਹੈ ਅਸੀਂ ਮਿਹਨਤ ਤੋਂ ਬਗੈਰ ਉਸ ਚੀਜ਼ ਨੂੰ ਕਰੈਕ ਨਹੀਂ ਕਰ ਸਕਦੇ। ਮੈਂ ਇਸ ਚੀਜ਼ ਦੇ ਨਾਲ 100% ਐਗਰੀ ਹਾਂ। ਬਟ ਜਦੋਂ ਸਾਨੂੰ ਪਤਾ ਹੀ ਨਹੀਂ ਸਾਡਾ ਪੇਪਰ ਹੈ ਕਦੋਂ, ਤੁਹਾਨੂੰ ਕਿਹਨੇ ਕਹਿ ਤਾ ਕਿ ਤੁਹਾਡਾ ਪੇਪਰ ਦਸੰਬਰ ਦੇ ਵਿੱਚ ਹੈ? ਤੁਹਾਨੂੰ ਕਿਹਨੇ ਭਰੋਸਾ ਦਿੱਤਾ ਕਿ ਤੁਹਾਡਾ ਪੇਪਰ ਬਹੁਤ ਜਲਦੀ ਹੋ ਰਿਹਾ ਜਾਂ ਤੁਹਾਡਾ ਨੋਟੀਫਿਕੇਸ਼ਨ ਆ ਰਿਹਾ? ਇਹ ਬਹੁਤ ਤੁਹਾਡੇ ਨਾਲ ਧੋਖਾ ਹੈ, ਤੁਹਾਡੇ ਨਾਲ। ਤੁਹਾਨੂੰ ਪਤਾ ਲੱਗ ਜੂਗਾ ਅੱਜ ਤੋਂ, ਅੱਜ ਦੀ ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਸਪਸ਼ਟ ਗੱਲ ਕਰਦਾ, ਅੱਜ PSTET union ਦੀ ਕਮੇਟੀ ਕੋਈ ਵੀ ਮੀਟਿੰਗ, ਧਰਨਾ ਅਨਾਉਂਸ ਨਹੀਂ ਕਰੂਗੀ। ਸਾਡੀ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਜਿਹੜੇ ਬੱਚੇ ਨੇ, ਮੈਂ ਇਕੱਲੇ ਫਾਜਿਲਕਾ ਜ਼ਿਲ੍ਹੇ ਦੀ ਗੱਲ ਕੀਤੀ ਕਿ ਤਕਰੀਬਨ 7 ਤੋਂ 8 ਹਜ਼ਾਰ, 10,000 ਦੇ ਨੀਅਰ ਅਬਾਊਟ ਬੱਚਾ ਜਿਹੜਾ ਇਸ ਜ਼ਿਲ੍ਹੇ ਦੇ ਨਾਲ ਬਿਲੋਂਗ ਕਰਦਾ, ਜਿਹੜਾ PSTET ਜਿਹੜਾ ਹੈ ਕੁਆਲੀਫਾਈਡ ਨਹੀਂ ਹੈ। ਕਿਉਂਕਿ ਜਦੋਂ ਜੇ ਮੈਂ ਗੱਲ ਕਰਾਂ, ਰੇਸ਼ੋ ਕੱਢਾਂ ਅਲੱਗ-ਅਲੱਗ ਡਿਸਟ੍ਰਿਕਾਂ ਦੇ ਵਿੱਚ ਸੀਟਾਂ ਲੈਣ ਦੀ ETT ਤੇ BEd ਦੇ ਵਿੱਚ, ਸਭ ਤੋਂ ਜ਼ਿਆਦਾ ਫਾਜਿਲਕਾ ਜ਼ਿਲ੍ਹਾ ਹੈ। ਫਾਜਿਲਕਾ ਦੇ ਨਾਲ ਲੱਗਦਾ ਹੈ ਸ਼ਹਿਰ ਅਬੋਹਰ, ਜਲਾਲਾਬਾਦ, ਮਲੋਟ, ਇਹਨਾਂ ਸ਼ਹਿਰਾਂ ਤੋਂ ਬੱਚਾ ਜਿਹੜਾ ਹੈ ਇਸ ਲਾਈਨ ਦੇ ਵਿੱਚ, ਟੀਚਿੰਗ ਲਾਈਨ ਦੇ ਵਿੱਚ ਜਾਂਦਾ, ਕਿਉਂਕਿ ਸਾਡੀ ਜਿਹੜੀ ਮਾਲਵਾ ਬੈਲਟ ਹੈ, ਸਾਡਾ ਜਿਹੜਾ ਪਿਛੜਾ ਇਲਾਕਾ ਹੈ, ਇਸ ਦੇ ਵਿੱਚ ਟੀਚਿੰਗ ਜੋਬ ਨੂੰ ਬਹੁਤ ਪਸੰਦ ਕਰਦੇ ਆ ਲੋਕ। ਪਰ ਸਾਡੇ ਲੋਕ ਇਹ ਸਮਝਦੇ ਆ ਕਿ ਜਦੋਂ ਅਸੀਂ ਐਡਮਿਸ਼ਨ ਲੈ ਲਈ, ਅਸੀਂ ਸਾਡਾ ਜਿਹੜਾ ਅਸੀਂ ਨੌਕਰੀਆਂ ਨੂੰ ਪ੍ਰਾਪਤ ਕਰ ਲਾਂਗੇ, ਅਸੀਂ ਟੈਟ ਕਲੀਅਰ ਕਰ ਲਾਂਗੇ, ਅਸੀਂ ਪੋਸਟਾਂ ਲੈ ਲਾਂਗੇ। ਅੱਜ ਤੱਕ ਕੋਈ ਵੀ ਜਥੇਬੰਦੀ ਹੈ, ਕੋਈ ਵੀ ਯੂਨੀਅਨ ਹੈ, ਉਹਨਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਚੀਜ਼ ਪੂਰੀ ਨਹੀਂ ਹੋਈ। ਤਾਂ ਉਸੇ ਤਰਜ਼ ਤੇ ਅਸੀਂ ਇੱਕ ਮੀਟਿੰਗ ਰੱਖੀ ਸੀ। ਮੀਟਿੰਗ ਦੇ ਵਿੱਚ ਕੋਈ ਜ਼ਿਆਦਾ ਕੰਮ ਨਹੀਂ ਸੀ, ਸਿਰਫ ਇਹ 2 ਘੰਟਿਆਂ ਦੇ ਤੁਸੀਂ ਆਉਣਾ ਸੀ, ਸਾਡੇ ਵਿਚਾਰ ਸੁਣਨੇ ਸੀ, ਤੁਹਾਡੇ ਵਿਚਾਰ ਅਸੀਂ ਸੁਣਨੇ ਸੀ। ਸਾਨੂੰ ਕੁਛ ਚੀਜ਼ ਵਧੀਆ ਲੱਗਦੀ, ਅਸੀਂ ਉਸ ਚੀਜ਼ ਦੇ ਵਿੱਚ ਚੇਂਜਿੰਗ ਲਿਆ ਕੇ ਅਸੀਂ ਉਸ ਚੀਜ਼ ਦੇ ਵਿੱਚ ਆਪਾਂ ਬੈਸਟ ਕਰਦੇ ਕਿ ਜਿਹੜਾ ਸਰਕਾਰ ਨੂੰ ਇੱਕ ਬੈਸਟ ਵੇ ਦੱਸਣ ਦੇ ਵਿੱਚ। ਜਿਵੇਂ ਹੁਣ ਮੈਂ ਗੱਲ ਕਰਾਂ, ਮੈਂ ਪਹਿਲਾਂ ਵੀ ਹਮੇਸ਼ਾ ਬਹੁਤ ਵਾਰ ਗੱਲ ਕੀਤੀ ਹੈ, PSTET ਦੀ ਆਪਦੀ ਸਾਈਟ ਜਿਹੜੀ ਕਿ 2024 ਦੇ ਵਿੱਚ ਯੂਨੀਅਨ ਨੇ ਬਣਵਾਈ, ਤਾਂ ਬਹੁਤ ਜ਼ਿਆਦਾ ਉਹਦੇ ਨਾਲ ਸੌਖਾ ਹੋਇਆ ਸਾਨੂੰ ਕਿ ਸਾਡੇ ਹਰ ਇੱਕ ਨੋਟੀਫਿਕੇਸ਼ਨ ਸਾਨੂੰ ਸਾਡੇ ਉਸ ਸਾਈਟ ਦੇ ਵਿੱਚ ਪਿਆ ਮਿਲਦਾ। ਨਹੀਂ ਤਾਂ ਪਹਿਲਾਂ ਕੀ ਹੁੰਦਾ ਸੀ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸਾਈਟ ਹੁੰਦੀ ਸੀ, ਜਦੋਂ ਪੇਪਰ ਹੋ ਜਾਂਦਾ ਸੀ ਉਹਦੇ ਤੋਂ ਕੋਈ ਨੋਟੀਫਿਕੇਸ਼ਨ ਨਹੀਂ ਰਹਿੰਦਾ ਸੀ, ਕੋਈ ਕੁਛ ਨਹੀਂ ਹੁੰਦਾ ਸੀ। ਤਾਂ ਉਹਦੇ ਲਈ ਸਾਡੇ ਨਾਲ ਇਹ ਚੀਜ਼ ਸਾਨੂੰ ਬੈਸਟ ਮਿਲੀ ਸੀ। ਪਰ ਮੈਨੂੰ ਇਹ ਲੱਗਦਾ ਕਿ PSTET 2025 ਦਾ ਪੇਪਰ ਇਸ ਵਾਰ ਨਹੀਂ ਹੋ ਰਿਹਾ। ਮੈਨੂੰ ਇਹ ਲੱਗਦਾ ਕਿ ਜਿਵੇਂ ਗੈਪ ਪਿੱਛੇ 2 ਸਾਲ ਦੇ ਗੈਪ ਹੈਗੇ ਆ PSTET ਦੇ, ਉਸੇ ਤਰ੍ਹਾਂ ਗੈਪ ਪੈਣ ਜਾ ਰਿਹਾ। ਤਾਂ ਮੈਂ ਜਿਵੇਂ ਪਹਿਲਾਂ ਵੀ ਗੱਲ ਕਰ ਰਿਹਾ ਸੀ, ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ PSTET ਦਾ ਪੇਪਰ ਨਾ ਲਿਆ ਜਾਵੇ, ਕਿਉਂਕਿ ਸਾਡੇ ਬੱਚੇ ਨਹੀਂ ਚਾਹੁੰਦੇ ਕਿ ਪੇਪਰ ਹੋਵੇ। ਪੇਪਰ ਸਿਰਫ ਆ ਜਿਹੜੇ ਪਿੱਛੇ ਖੜ੍ਹੇ ਆ ਗਿਣਵੇਂ ਚੁਣਵੇਂ ਜਿਹੜੇ 20-25 ਜਣੇ, ਸਿਰਫ ਇਹਨਾਂ ਨੂੰ ਚਾਹੀਦਾ, ਹੋਰ ਕਿਸੇ ਨੂੰ ਪੇਪਰ ਨਹੀਂ ਚਾਹੀਦਾ। ਉਹਨਾਂ ਦੀ ਅਜੇ ਤਿਆਰੀਆਂ ਨਹੀਂ ਹੈਗੀਆਂ। ਤਾਂ ਉਹਦੇ ਲਈ ਮੈਨੂੰ ਲੱਗਦਾ ਕਿ ਬੱਚਿਆਂ ਦਾ ਟੈਟ ਕੁਆਲੀਫਾਈਡ ਔਰ ਉਹਨਾਂ ਨੂੰ ਪੋਸਟਾਂ ਚਾਹੀਦੀਆਂ ਨੇ। ਤਾਂ ਮੇਰੀ ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਹੈ ਕਿ ਪੋਸਟਾਂ ਦਿੱਤੀਆਂ ਜਾਣ ਮਾਸਟਰ ਕੈਡਰ ਦੀਆਂ, ETT cadre ਦੀਆਂ, ਕਿਉਂਕਿ ਬੱਚੇ PSTET ਨਹੀਂ ਦੇਣਾ ਚਾਹੁੰਦੇ। ਇਸ ਕਰਕੇ ਜਿਹੜਾ ਹੈ ਪੇਪਰ ਉਸ ਨੂੰ ਅਗਲੇ ਸਾਲ ਦੇ ਵਿੱਚ 26 ਦੇ ਵਿੱਚ ਦਸੰਬਰ ਤੱਕ ਲਿਆ ਜਾਵੇ, ਕਿਉਂਕਿ ਸਾਡੇ ਬੱਚੇ, ਕਿਉਂਕਿ ਅਸੀਂ ਤਾਂ ਬੱਚਿਆਂ ਦੀ ਆਵਾਜ਼ ਨੂੰ ਬੁਲੰਦ ਕਰਨਾ। ਜੇ ਬੱਚੇ ਇੱਥੇ ਆਉਂਦੇ, ਇਸ ਮੀਟਿੰਗ ਦੇ ਵਿੱਚ ਪਹੁੰਚਦੇ, ਤਾਂ ਸਾਨੂੰ ਵੀ ਹੁੰਦਾ ਕਿ ਬੱਚੇ ਚਾਹੁੰਦੇ ਆ ਕਿ ਪੇਪਰ ਹੋਵੇ। ਪਰ ਇੱਕ ਇੱਕ ਚੀਜ਼ ਚੀਕ ਚੀਕ ਕੇ ਦੱਸਤੀ ਕਿ ਭਾਈ PSTET paper ਨਹੀਂ ਹੋਣਾ, ਜੇ ਤੁਹਾਡੇ ਸਾਥ ਤੋਂ ਬਿਨਾਂ ਨਹੀਂ ਹੋਣਾ, ਨਾ ਹੀ ਅੱਜ ਤੱਕ ਹੋਇਆ, ਨਾ ਹੀ ਹੋਏਗਾ। ਪਰ ਤੁਸੀਂ ਉਸ ਚੀਜ਼ ਨੂੰ ਬਹੁਤ ਲਾਈਟਲੀ ਲਿਆ, ਬਹੁਤ ਜ਼ਿਆਦਾ ਤੁਸੀਂ ਉਸ ਚੀਜ਼ ਨੂੰ ਐਵੇਂ ਸਮਝਿਆ ਕਿ ਯੂਨੀਅਨ ਵਾਲੇ ਤਾਂ ਐਵੇਂ ਹੀ ਕਰਦੇ ਆ। ਇੱਕ ਗੱਲ ਤੋਂ ਇੱਕ ਕੰਨ ਤੋਂ ਸੁਣਿਆ, ਦੂਜੇ ਕੰਨ ਤੋਂ ਕੱਢਤਾ। ਯਾਰ ਅਸੀਂ ਵੀ ਫ੍ਰੀ ਨਹੀਂ ਹੈਗੇ, ਸਾਡੇ ਵੀ ਬਿਜ਼ਨਸ ਨੇ, ਅਸੀਂ ਵੀ ਆਪਦੇ ਕੰਮ ਕਾਰ ਛੱਡ ਕੇ 4-5 ਦਿਨ ਦੇ ਹੋ ਗਏ ਭੱਜੇ ਫਿਰਦੇ ਹਾਂ ਤੁਹਾਡੇ ਵਾਸਤੇ। ਸਾਡੇ ਵੀ ਕੰਮ ਕਰਨੇ, ਤੁਸੀਂ ਇੱਕ ਦਿਨ, ਤੁਹਾਡਾ ਇੱਕ ਦਿਨ ਸਾਡੇ 4 ਦਿਨ 5 ਦਿਨ ਖਰਾਬ ਹੁੰਦੇ ਤੁਹਾਡੇ ਇੱਕ ਦਿਨ ਵਾਸਤੇ। ਤਾਂ ਇਸ ਕਰਕੇ ਬਾਕੀ ਮੇਰੇ ਨਾਲ ਬੈਠੇ ਸਾਡੇ ਸਾਥੀ ਬਲਵਿੰਦਰ ਜੀ, ਉਹ ਵੀ ਤੁਹਾਡੇ ਨਾਲ ਆਪਦਾ ਜਿਹੜਾ ਹੈ ਪੱਖ ਸ਼ੇਅਰ ਕਰਨਗੇ। ਸੋ ਮਨ ਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ। ਮੈਂ ਪਹਿਲਾਂ ਵੀ ਇੱਕ ਵਾਰ ਕਿਹਾ ਸੀ, ਮੈਂ ਕਿਹਾ ਇਸ ਵਾਰ ਮਨ ਨਾ ਤੋੜਿਆ, ਜੇ ਇਸ ਵਾਰ ਮਨ ਟੁੱਟ ਗਿਆ ਤਾਂ ਦੁਬਾਰਾ PSTET union ਇਸ ਚੀਜ਼ ਦੀ ਕਦੇ ਵੀ ਪਹਿਲ ਨਹੀਂ ਕਰੂਗੀ ਕਿ PSTET ਦਾ ਨੋਟੀਫਿਕੇਸ਼ਨ ਦੀ ਲੜਾਈ ਲੜੂਗੀ, ਕਿਉਂਕਿ ਪਹਿਲਾਂ ਵੀ ਅਸੀਂ ਬਹੁਤ ਜ਼ਿਆਦਾ ਸੰਘਰਸ਼ ਕੀਤਾ ਸੀ ਤੇ 24 ਦਾ ਪੇਪਰ ਆਇਆ ਸੀ। 18-19 ਮਹੀਨੇ ਸੰਘਰਸ਼ ਕਰਨ ਤੋਂ ਬਾਅਦ ਨੋਟੀਫਿਕੇਸ਼ਨ ਵੇਖਣ ਨੂੰ ਮਿਲਿਆ ਸੀ, ਫਿਰ ਆਪਾਂ ਨੂੰ ਪੇਪਰ। ਅਸੀਂ ਸਹੀ ਚੀਜ਼ ਤੇ ਲੜਾਈ ਲੜ ਰਹੇ ਹਾਂ, ਅਸੀਂ ਤੁਹਾਡੇ ਫਾਇਦੇ ਲਈ ਲੜਾਈ ਲੜ ਰਹੇ ਹਾਂ ਕਿ ਜੇ ਤੁਹਾਨੂੰ ਪਤਾ ਹੋਵੇ, 3-4 ਮਹੀਨੇ ਪਹਿਲਾਂ ਤੁਹਾਡਾ ਨੋਟੀਫਿਕੇਸ਼ਨ ਆਇਆ ਹੋਵੇ, ਤੁਹਾਨੂੰ ਪਤਾ ਹੋਊਗਾ 3 ਮਹੀਨੇ ਬਾਅਦ ਸਾਡਾ ਪੇਪਰ ਹੈ, ਇਸ ਤਰੀਕ ਨੂੰ ਸਾਡਾ ਪੇਪਰ ਹੈ, ਅਸੀਂ ਤਿਆਰੀ ਉਸ ਹਿਸਾਬ ਨਾਲ ਕਰੀਏ। ਜਦੋਂ ਸਾਨੂੰ ਪਤਾ ਨਹੀਂ ਹੁੰਦਾ, ਅਸੀਂ ਆਰਾਮ ਨਾਲ ਤਿਆਰੀ ਕਰਦੇ ਰਹਿੰਦੇ ਹਾਂ, ਐਕਟਿਵ ਹੋ ਕੇ ਤਿਆਰੀ ਨਹੀਂ ਕਰਦੇ, ਅਸੀਂ ਪੈਸਿਵ ਹੋ ਕੇ ਤਿਆਰੀ ਕਰਦੇ ਹਾਂ ਕਿ ਕੋਈ ਗੱਲ ਨਹੀਂ, ਜਦੋਂ ਨੋਟੀਫਿਕੇਸ਼ਨ ਆਊਗਾ ਉਦੋਂ ਅਸੀਂ ਤਿਆਰੀ ਜਿਹੜੀ ਹੈ ਆਪਦੀ ਤੇਜ਼ ਕਰ ਲਾਂਗੇ। ਪਰ ਨੋਟੀਫਿਕੇਸ਼ਨ ਤੋਂ ਲੈ ਕੇ ਪੇਪਰ ਦੇ ਵਿੱਚ ਸਮਾਂ ਜਿਹੜਾ ਸਿਰਫ 1 ਮਹੀਨੇ ਦਾ ਹੁੰਦਾ ਹੈ, ਜਿਸ ਦੇ ਵਿੱਚ ਬਹੁਤ ਸਾਡੇ ਬੱਚੇ ਜਿਹੜੇ ਕਿ ਮੈਂ ਹੁਣੇ ਬੱਚੇ ਕੋਲ ਪੁੱਛ ਵੀ ਰਿਹਾ ਸੀ, ਬੱਚੇ ਕਹਿੰਦੇ ਕੋਈ ਕਹਿ ਰਿਹਾ ਸੀ ਸਾਡਾ 1 ਤੋਂ ਰਹਿ ਗਿਆ, ਸਾਡਾ 2 ਤੋਂ ਰਹਿ ਗਿਆ। ਉਹ ਕਿਉਂ ਰਹਿ ਗਿਆ? ਕਿਉਂਕਿ ਜਦੋਂ ਸਾਡਾ ਨੋਟੀਫਿਕੇਸ਼ਨ ਆਉਂਦਾ ਹੈ, ਅਸੀਂ ਸੋਚਦੇ ਹਾਂ ਕਿ ਸਾਡਾ ਪੇਪਰ ਜਦੋਂ ਨੋਟੀਫਿਕੇਸ਼ਨ ਆਊਗਾ ਅਸੀਂ ਉਦੋਂ ਤਿਆਰੀਆਂ ਕਰਾਂਗੇ। ਜਦੋਂ ਸਾਡਾ ਨੋਟੀਫਿਕੇਸ਼ਨ ਆਉਂਦਾ ਹੈ, ਉਹਦੇ ਵਿੱਚ ਸਾਨੂੰ ਸਮਾਂ ਹੀ ਇੱਕ ਮਹੀਨੇ ਦਾ ਦਿੱਤਾ ਜਾਂਦਾ ਹੈ। ਕਿੰਨੀ ਵੱਡੀ ਸਰਕਾਰ ਜਿਹੜੀ ਹੈ ਸਾਡੇ ਨਾਲ ਧੋਖਾ ਕਰ ਰਹੀ ਹੈ ਸਾਡੀ ਸਰਕਾਰ, ਪਰ ਸਾਨੂੰ ਫਿਰ ਵੀ ਚੀਜ਼ਾਂ ਸਮਝ 'ਚ ਨਹੀਂ ਆ ਰਹੀਆਂ। ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਕਿ ਸਾਡਾ ਹਰਾ ਪੈਨ ਬੇਰੁਜ਼ਗਾਰਾਂ ਦੇ ਨੂੰ ਰੁਜ਼ਗਾਰ ਦੇਣ ਦੇ ਲਈ ਚੱਲੂਗਾ, ਉਹ ਹਰਾ ਪੈਨ ਮੈਨੂੰ ਲੱਗਦਾ ਕਿ ਪਤਾ ਨਹੀਂ ਕਿੱਥੇ ਗਵਾਚ ਗਿਆ, ਜਾਂ ਉਸ ਪੈਨ ਦੀ ਇੰਕ ਜਿਹੜੀ ਹੈ ਉਹ ਮੈਨੂੰ ਲੱਗਦਾ ਖਤਮ ਹੋ ਚੁੱਕੀ ਹੈ, ਜਿਹੜੀ ਹੁਣ ਫਾਈਲਾਂ ਸਾਈਨ ਨਹੀਂ ਹੋ ਰਹੀਆਂ। ਜਿਹੜੇ ਕਹਿੰਦੇ ਸੀਗੇ ਕਿ ਸਾਡੀ ਜਿਹੜੀ ਸਰਕਾਰ ਹੈ ਬੇਰੁਜ਼ਗਾਰਾਂ ਦੇ ਹੱਕ ਦੀ ਲੜਾਈ ਲੜੂਗੀ, ਉਹ ਸਾਰੀਆਂ ਗੱਲਾਂ ਝੂਠੀਆਂ ਹੋਈਆਂ। ਸੋ ਕੁਝ ਗੱਲਾਂ ਮੇਰੇ ਸਾਥੀ ਬਲਵਿੰਦਰ ਜੀ ਤੁਹਾਡੇ ਨਾਲ ਸਾਂਝੀ ਕਰਨਗੇ।
ਹਾਂਜੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਉਹਨਾਂ ਸਟੂਡੈਂਟਸ ਨੂੰ ਵੀ ਮੇਰਾ ਦਿਲੋਂ ਸਲਾਮ ਆ ਵੀ ਜਿਹੜੇ ਘਰਾਂ ਦੇ ਵਿੱਚ ਵੜ ਕੇ ਬੈਠੇ ਆ। ਜੋ ਵੀ ਗੱਲਾਂ ਕਰੀਆਂ ਰਾਹੁਲ ਸਰ ਨੇ, ਬਹੁਤ ਵਧੀਆ ਇਫੈਕਟ ਵਾਲੀ ਕਰੀਆਂ। ਤੁਸੀਂ ਇਹ ਦੇਖੋ ਵੀ ਸਾਨੂੰ ਮੈਕਸੀਮਮ ਇੱਕ ਦਿਨ ਦੀ, ਸਰ ਨੇ ਕਿਹਾ ਵੀ ਇੱਕ ਦਿਨ ਦਾ ਮੀਟਿੰਗ ਲਈ 5 ਤੋਂ 4 ਦਿਨ ਦਾ ਪ੍ਰੋਸੈਸ ਲੱਗਦਾ, ਇੱਕ ਮੰਥ ਟੋਟਲੀ ਹੋ ਗਿਆ ਨਾ, ਜਿਹਦੇ ਕਾਰਨ ਯੂਨੀਅਨ ਦੇ ਸਾਰੇ ਬੰਦੇ ਦੇਖ ਲਓ ਵੀ ਅੱਡ ਅੱਡ ਥਾਵਾਂ ਤੇ, ਅੱਡ ਅੱਡ ਥਾਵਾਂ ਤੇ ਜਾ ਕੇ ਪ੍ਰੋਟੈਕਸ਼ਨ ਕਰ ਰਹੇ ਆ, ਆਪਣਾ ਫੋਰਸ ਲਗਾ ਰਹੇ ਆ। ਤੇ ਉਸ ਦੇ ਬਾਵਜੂਦ, ਹੋਣ ਦੇ ਬਾਵਜੂਦ ਵੀ ਵੇਖ ਲਓ ਵੀ 13 ਜੁਲਾਈ ਦੀ ਮੀਟਿੰਗ ਕਰੀ, ਉਹਦੇ ਵੀ 10 ਤੋਂ 15 ਸਟੂਡੈਂਟ ਸੀਗੇ। ਅੱਜ ਫਿਰ ਉਹੀ ਹਾਲ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਯਾਰ, ਆਪਾਂ ਹਰ ਵਾਰੀ ਸਰਕਾਰਾਂ ਨੂੰ ਦੋਸ਼ ਲਾਈਦਾ ਵੀ ਸਰਕਾਰਾਂ ਮਾੜੀਆਂ, ਆਪਾਂ ਨੂੰ ਉਹ ਨਹੀਂ ਕਰਾਉਂਦੀਆਂ, ਆਹ ਨਹੀਂ ਕਰਾਉਂਦੀਆਂ। ਤੇ ਮੈਂ ਕਹਿੰਦਾ ਵੀ ਸਰਕਾਰਾਂ ਤਾਂ ਮਾੜੀਆਂ ਜਿਹੜੀਆਂ ਕਿਹੜੀਆਂ ਹੈਗੀਆਂ ਹੀ ਨੇ, ਮਾੜੇ ਪਹਿਲਾਂ ਆਪਾਂ ਖੁਦ ਆ, ਜਿਹੜਾ ਆਪਾਂ ਆਪਦੇ ਹੱਕਾਂ ਲਈ ਲੜ ਹੀ ਨਹੀਂ ਸਕਦੇ। ਜੇ ਤੁਹਾਨੂੰ ਇੱਕ ਮੀਟਿੰਗ ਲਈ ਇੱਕ ਬੰਦਾ ਕੋਈ ਨਾ ਕੋਈ ਅੱਗੇ ਲੀਡ ਕਰਦਾ, ਫੋਰਸ ਕਰਦਾ ਵੀ ਤੁਹਾਨੂੰ ਫੋਰਸ ਕਰਦਾ ਵੀ ਤੁਸੀਂ ਆਪਣਾ ਆਪਣੇ ਹੱਕਾਂ ਲਈ ਇਕੱਠੇ ਹੋਈਏ, ਫਿਰ ਤੁਸੀਂ ਇਹੀ ਸਮਝਦੇ ਜੀ ਵੀ ਜਿੱਦਾਂ ਯੂਨੀਅਨ ਨੇ ਇਕੱਲੇ ਨੇ PSTET ਦੇਣਾ ਹੋਵੇ ਵੀ ਚਲੋ ਕੋਈ ਨਾ, ਇਹ ਧੱਕੇ ਖਾਈ ਜਾਂਦੇ, ਸੰਘਰਸ਼ ਕਰੀ ਜਾਂਦੇ, ਇਹਨਾਂ ਨੂੰ ਕਰਨ ਦੇ, ਆਪਾਂ ਨੂੰ ਵਿਹਲੇ ਬੈਠੇ ਇੱਥੇ ਘਰਾਂ 'ਚ ਹਰਜੋਤ ਬੈਂਸ ਟੈਸਟ ਦੇ ਜਾਊਗਾ ਵੀ ਆਪਾਂ ਕੋਈ ਨਹੀਂ ਆਪਣਾ ਹੋ ਹੀ ਜਾਣਾ।
ਤਾਂ ਮੇਰੇ ਅਨੁਸਾਰ ਮੈਂ ਇਹੀ ਗੱਲ ਕਹਿਣਾ ਵੀ ਸਰਕਾਰ ਮਾੜੀ ਨਹੀਂ, ਕਿਤੇ ਨਾ ਕਿਤੇ ਆਪਾਂ ਖੁਦ ਮਾੜੇ ਆ, ਜਿਹੜੇ ਆਪਾਂ ਆਪਦੇ ਹੱਕਾਂ ਲਈ ਤੁਰਨਾ ਹੀ ਨਹੀਂ ਚਾਹੁੰਦੇ। ਆਪਾਂ ਆਪਦੀਆਂ ਜ਼ਮੀਰਾਂ ਨੂੰ ਲੈ ਕੇ ਘਰੇ ਆ, ਟੌਰਦਾਰੀ ਨਾਲ ਬੈਠੇ ਆ, ਕੋਈ ਨਾ ਜੀ ਸਾਡੀ ਕੋਈ ਨਾ ਜਿਹੜੇ ਬੰਦੇ ਲੱਗੇ ਆ, ਕੋਈ ਨਾ ਇਹਨਾਂ ਨੂੰ ਤੁਰ ਲੈਂਦੇ ਤੇ ਅਸੀਂ ਟੌਰ ਨਾਲ ਤਿਆਰੀਆਂ ਕਰਦੇ ਆ। ਤੇ ਗੱਲ ਤਾਂ ਇਹੀ ਆ ਨਾ ਬ੍ਰਦਰ, ਨਾ ਤਾਂ ਵਿਹਲੇ ਅਸੀਂ। ਹੁਣ ਇਹ ਵੇਖੋ ਵੀ ਚਲੋ ਰਾਹੁਲ ਸਰ ਨੇ ਇਕੱਲੇ ਬੰਦੇ ਨੇ ਪਹਿਲਾਂ ਆਪਦੇ ਐਫਰਟਸ ਲਗਾਏ, ਉਹਦੇ ਕਰਦੇ ਰਿਲੇਟਡ ਇਹਨਾਂ ਦੀ ਚਲੋ ਵੀਡੀਓ ਦਾਰੀ ਵੇਖਦੇ ਕਰਦੇ, ਜਿਹਦੇ ਨਾਲ ਮੈਂ ਚਲੋ ਅਟੈਚਮੈਂਟ ਹੋਇਆ। ਇਹੀ ਮੈਂ ਇਹਨੂੰ ਬ੍ਰਦਰ ਨੂੰ ਕਿਹਾ ਵੀ ਬ੍ਰਦਰ ਬਿਲਕੁਲ ਲੜਾਈ ਆਪਣੀ ਸਾਰਿਆਂ ਦੀ ਆ, ਹਿੱਕਾਂ ਲਈ ਆ। ਤੁਸੀਂ ਦੇਖੋ ਕਾਫੀ ਟਾਈਮ ਤੋਂ ਇਕੱਲੇ ਬੰਦੇ ਸੰਘਰਸ਼ ਕਰ ਰਹੇ ਹੋ। ਤੇ ਮੈਂ ਕਿਹਾ ਕੋਈ ਨਾ ਹੁੰਦਾ ਸਰ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਜਿੱਥੇ ਤੁਹਾਨੂੰ ਸਾਡੀ ਲੋੜ ਆ ਉਦੋਂ 24 ਘੰਟੇ ਅਸੀਂ ਤੁਹਾਡੇ ਲਈ ਨਹੀਂ ਬੋਲਾਂ। ਤੇ ਹੁਣ ਇਹ ਵੇਖੋ ਯਾਰ ਵੀ ਜੇ ਅਸੀਂ ਯੂਨੀਅਨ ਦੇ 5-7 ਬੰਦੇ ਐਫਰਟਸ ਇੰਨਾ ਕਰ ਰਹੇ ਹਾਂ ਤੇ ਫਿਰ ਇਕੱਲੀ ਯੂਨੀਅਨ ਟੈਟ ਨਹੀਂ ਲਿਆ ਸਕਦੀ। ਇਹ ਨਾਟ ਇੰਪੋਸੀਬਲ ਆ ਵੀ ਜੇ ਇੱਕ ਸਾਈਡ ਤਾਂ ਤੁਸੀਂ ਘਰਾਂ 'ਚ ਬੈਠੇ ਰਹੋ ਤੇ ਯੂਨੀਅਨ ਕਦੇ ਕਿੱਥੇ ਜਾ ਕੇ ਧੱਕੇ ਖਾਏ, ਕਦੇ ਕਿੱਥੇ ਜਾ ਕੇ ਧੱਕੇ ਖਾਏ, ਇੱਦਾਂ ਕੁਛ ਨਹੀਂ ਹੋਣਾ ਬ੍ਰਦਰ। ਮੇਰੀ ਸਾਰਿਆਂ ਅੱਗੇ ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਵੀ ਅਸੀਂ ਕੱਲ੍ਹ ਪਰਸੋਂ ਦੀ ਸਰ ਗੱਲ ਹੀ ਸੀ ਨਾ, ਪਰਸੋਂ ਅਸੀਂ ਗਏ ਬਠਿੰਡੇ, ਦੇਖ ਲਓ ਸੁਬਾਹ ਦੇ ਨਿਕਲੇ ਤੇ ਰਾਤ ਨੂੰ ਮੈਕਸੀਮਮ ਦੇਖ ਲਓ ਵੀ ਰਾਤ 10:30 ਵੱਜ ਗਏ।
ਰਾਤ 10 ਵਜੇ ਪਹੁੰਚੇ।
ਤੇ ਹਾਲੇ ਕਿ ਉਹਦੇ ਕਾਰਨ ਕੁਦਰਤੀ ਦੁਰਘਟਨਾ ਵੀ ਵਾਪਰਨ ਲੱਗੀਆਂ, ਜਿਹਦੇ ਕਾਰਨ ਚਲੋ ਮਾਲਕ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਨੇ ਬਚਾ ਲਿਆ। ਤੇ ਗੱਲ ਇਹੀ ਆ ਵੀ ਕਿਤੇ ਨਾ ਕਿਤੇ ਸਾਨੂੰ ਆਹ ਮਹਿਸੂਸ ਹੁੰਦਾ ਵੀ ਜਿਨ੍ਹਾਂ ਖਾਤਰ ਯਾਰ ਅਸੀਂ ਤੁਰ ਰਹੇ ਹਾਂ, ਉਹ ਸਾਡੇ ਨਾਲ ਬੱਚੇ ਅਟੈਚਮੈਂਟ ਹੀ ਨਹੀਂ ਹੋਣਾ ਚਾਹੁੰਦੇ। ਤੇ ਦੱਸੋ ਫਿਰ ਸਾਨੂੰ ਘਰਾਂ ਦੇ ਵਿੱਚੋਂ ਨਿਕਲਣ ਦਾ ਕਿੱਡਾ ਕੁ ਸਾਨੂੰ ਦੱਸ ਪ੍ਰੋਫਿਟ ਹੋ ਜਾਣਾ ਵੀ ਜਿਹੜਾ ਅਸੀਂ ਇਸ ਲੀਡ ਨੂੰ ਅੱਗੇ ਇੱਕ ਤਾਂ ਸਰਕਾਰਾਂ ਦੇ ਸਾਹਮਣੇ ਫੇਸ ਟੂ ਫੇਸ ਆਈ ਜਾਂਦੇ ਹਾਂ ਵੀ ਅਗਲੇ ਕਹਿੰਦੇ ਆ ਵੀ ਇਹ ਯੂਨੀਅਨ ਨੂੰ ਲੀਡ ਕਰ ਰਹੇ ਆ, ਤੇ ਇੱਕ ਤੁਸੀਂ ਜਿਹੜੇ ਘਰਾਂ ਦੇ ਵਿੱਚ ਬੈਠ ਕੇ ਟੌਰਦਾਰੀ ਨਾਲ ਆਪਦਾ ਹੱਥ ਤੇ ਹੱਥ ਰੱਖ ਕੇ ਬੈਠੇ ਜੀ, ਤੁਹਾਨੂੰ ਕੋਈ ਫਿਕਰ ਨਹੀਂ, ਤੁਹਾਨੂੰ ਇਹ ਵਿਸ਼ਵਾਸ ਆ ਪਤਾ ਨਹੀਂ ਹਰਜੋਤ ਬੈਂਸ ਨੇ ਤੁਹਾਨੂੰ ਕਿਹੜੀ ਗੋਲੀ ਪਾਈ ਆ ਵੀ ਜਿਹੜੀ ਤੁਹਾਨੂੰ ਦਸੰਬਰ ਦੇ ਵਿੱਚ ਆਟੋਮੈਟਿਕ ਤੁਹਾਡਾ ਟੈਸਟ ਜਾਰੀ ਕਨੈਕਟ ਕਰਾਊਗੀ। ਤੇ ਫਿਰ ਗੱਲ ਆ ਬ੍ਰਦਰ ਇਹੀ ਆ, ਜੇ ਤੁਹਾਨੂੰ ਉਹਨਾਂ ਤੇ ਯਕੀਨ ਆ, ਬਲੀਵ ਆ, ਤਾਂ ਫਿਰ ਮੈਂ ਕਹਿੰਦਾ ਵੀ ਸਾਡੇ ਵੱਲ ਸਾਨੂੰ ਵੀ ਦਿਓ ਸਟੇਸ਼ਨ ਵੀ ਯੂਨੀਅਨ ਤੁਸੀਂ ਆਪਦਾ ਕੰਮ ਧੰਦੇ ਕਰੋ ਤੇ ਅਸੀਂ ਤੁਹਾਡੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ। ਤੇ ਅਸੀਂ ਬ੍ਰਦਰ ਸਾਡੇ ਵੀ ਘਰ ਦੀਆਂ ਪ੍ਰੋਬਲਮਸ ਆ, ਫੈਮਿਲੀ ਪ੍ਰੋਬਲਮਸ ਆ, ਅਸੀਂ ਵੀ ਆਪਦੇ ਕੰਮ ਕਾਰ ਕਰੀਏ। ਤੇ ਗੱਲਾਂ ਇਹੀ ਆ ਬ੍ਰਦਰ। ਹੁਣ ਮੈਂ ਦੇਖੋ ਤਾਂ ਚਲੋ ਸਾਡੇ ਐਫਰਟਸ ਨਾਲ ਆਹ ਕੁੜੀਆਂ ਦਾ ਮੈਂ ਧੰਨਗੁਜ਼ਾਰ ਕਰਦਾ ਜਿਹੜੀਆਂ ਮੇਰੀਆਂ ਭੈਣਾਂ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਲ ਨੇ, ਤੇ ਮੈਂ ਉਹਨਾਂ ਦਾ ਧੰਨਗੁਜ਼ਾਰ ਕਰਦਾ ਜਿਹੜੀਆਂ ਘਰਾਂ 'ਚ ਬੈਠੀਆਂ ਨੇ। ਇਹ ਦੇਖ ਲਓ ਵੀ ਚਾਹੇ ਤਾਂ ਮੇਰੇ ਹਿਸਾਬ ਨਾਲ ਇਹਨਾਂ ਵਿਚਾਰੀਆਂ ਨੂੰ ਜ਼ਿਆਦਾ ਨੌਕਰੀ ਦੀ ਲੋੜ ਹੋਣੀ ਆ, ਤੁਹਾਨੂੰ ਨਹੀਂ ਹੋਣੀ। ਤੇ ਫਿਰ ਉਤੋਂ ਦੇਖ ਲਓ ਵੀ ਆਹ ਬ੍ਰਦਰ ਇੱਕ ਬੈਠਾ, ਜਿਹੜੇ ਬ੍ਰਦਰ ਨੇ ਚਲੋ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਜਿਹਨੂੰ ਹਾਲੇ ਕੀ ਦੇਖ ਲਈਏ ਵੀ ਪਰਮਾਤਮਾ ਨੇ ਪੂਰੇ ਅੰਗ ਵੀ ਨਹੀਂ ਦਿੱਤੇ, ਉਹ ਵੀ ਬੰਦਾ ਇਸ ਮੀਟਿੰਗ ਦੇ ਵਿੱਚ ਅੱਜ ਸ਼ਾਮਲ ਆ। ਤੇ ਕਿਉਂ ਯਾਰ ਮੈਨੂੰ ਕਹਿੰਦਾ ਵੀ ਆਪਣੀ ਜ਼ਮੀਰ ਕਿੱਥੇ ਜਾ ਚੁੱਕੀ ਆ ਵੀ ਜਿਹੜੇ ਬੰਦਿਆਂ ਦੇ ਮਾਲਕ ਨੇ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਨੇ ਪੂਰੇ ਨੈਣ ਪ੍ਰਾਣ ਦਿੱਤੇ ਆ, ਉਹ ਬੰਦੇ ਆਪਦੇ ਜ਼ਮੀਰ ਜਗਾਉਂਦੇ ਨਹੀਂ, ਘਰਾਂ ਦੇ ਵਿੱਚ ਐਫਰਟ ਕਰੀ ਜਾਂਦੇ।
ਇਸ ਵਾਸਤੇ ਬ੍ਰਦਰ ਮੇਰੀਆਂ ਗੱਲਾਂ ਕੁਝ ਤੁਹਾਨੂੰ ਕੌੜੀਆਂ ਲੱਗਣਗੀਆਂ, ਪਰ ਮੈਂ ਇਹੀ ਗੱਲ ਕਹਿਣਾ, ਸਰਕਾਰ ਮਾੜੀ ਨਹੀਂ, ਮਾੜੇ ਅਸੀਂ ਖੁਦ ਹਾਂ ਜਿਹੜੇ ਅਸੀਂ ਆਪਦੇ ਹੱਕਾਂ ਲਈ ਆਪਦੇ ਜਾਗਰੂਕ ਨਹੀਂ ਕਰ ਰਹੇ, ਆਪਦੀ ਮੀਟਿੰਗ ਦੇ ਨਾਲ ਆਪਦੇ ਯੂਨੀਅਨ ਦਾ ਸਾਥ ਹੀ ਨਹੀਂ ਦੇ ਰਹੇ, ਫਿਰ ਉੱਥੇ ਕੀ ਕਰਾਂਗੇ? ਸਰਕਾਰਾਂ ਦਾ ਬ੍ਰਦਰ ਇੱਕੋ ਗੱਲ ਮੈਂ ਕਹਿਣੀ ਚਾਹੁੰਦਾ, ਸਰਕਾਰਾਂ ਦਾ ਇਕੱਲਾ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਧਿਆਨ ਨਹੀਂਗਾ। ਸਰਕਾਰ ਨੇ ਹਰੇਕ ਵਰਗ, ਹਰੇਕ ਜਾਤੀ ਨੂੰ, ਹਰੇਕ ਪ੍ਰੋਬਲਮਸ ਨੂੰ ਸੋਲਵਮੈਂਟ ਕਰਨਾ। ਇਹ ਇਕੱਲੀ ਆਪਣੀ PSTET union ਨਹੀਂ ਜਿਹੜੀ ਆਪਾਂ ਇਕੱਲੇ ਧਰਨੇ ਲਾ ਕੇ ਆਪਾਂ ਆਪਦਾ ਮਸਲਾ ਹੱਲ ਕਰਾ ਲਾਂਗੇ। ਇੱਥੇ ਪੰਜਾਬ ਦੇ ਵਿੱਚ ਹੁਣ ਵੇਖੋ ਕਿੰਨੀਆਂ ਲਹਿਰਾਂ ਚੱਲ ਰਹੀਆਂ ਜਿਹੜਾ ਆਪਣੇ ਆਪਣੇ ਮੰਗਾਂ ਨੂੰ ਲੈ ਕੇ ਆਪਣੇ ਆਪਣੇ ਧਰਨੇ ਜਾਰੀ ਕਰ ਰਹੀਆਂ। ਉਹ ਧਰਨਾ ਇਸੇ ਵਾਸਤੇ ਲਾ ਰਹੀਆਂ। ਗੱਲ ਇਹੀ ਆ, ਹਰ ਕੋਈ ਆਪਦਾ ਸੋਲੂਸ਼ਨ ਦਾ ਸੋਲਵਮੈਂਟ ਕਰਨਾ ਚਾਹੁੰਦਾ, ਹਰੇਕ ਨੂੰ ਆਪਦੇ ਹੱਕਾਂ ਦੀ ਲੜਾਈ ਲੜਨੀ ਆਉਂਦੀ ਆ। ਪਰ ਮੈਂ ਕਹਿੰਦਾ ਵੀ ਆਪਣੇ ਨਾਲੋਂ ਕਿਤੇ ਨਾ ਕਿਤੇ ਇਸ ਨਾਲੋਂ ਕਿਸਾਨ ਯੂਨੀਅਨ ਨਾਲ ਬੰਦੇ ਹੀ ਚੰਗੇ ਆ, 70 ਤੋਂ 75 ਸਾਲ ਵਾਲੇ ਬਜ਼ੁਰਗ ਹੀ ਚੰਗੇ ਆ ਆਪਣੇ ਨੌਜਵਾਨ ਪੀੜ੍ਹੀ ਨਾਲੋਂ, ਜਿਹੜੇ ਯਾਰ ਕਮ ਸੇ ਕਮ ਧਰਨਿਆਂ ਤੇ ਜਾ ਕੇ ਅਗਲੇ ਆਪਦੇ ਕਿਸਾਨਾਂ ਲਈ ਹਿੱਕਾਂ ਖਾਤਰ ਲੜ ਤਾਂ ਰਹੇ ਆ ਨਾ। ਤੇ ਆਪਾਂ ਨੌਜਵਾਨ ਪਬਲੀਟੀਸ਼ਨ ਹੋ ਕੇ ਵੀ ਯਾਰ ਕਮਾਲ ਦੀ ਗੱਲ ਆ ਵੀ ਜਿਹੜੀ ਆਪਾਂ ਘਰਾਂ ਦੇ ਵਿੱਚ ਵੜ ਕੇ ਸੁੱਤੇ ਪਏ ਆ ਟੌਰ ਨਾਲ। ਤੇ ਮੈਂ ਇਹੀ ਗੱਲ ਤੁਹਾਨੂੰ ਕਹੂੰਗਾ ਵੀ ਲਿਖਤੀ ਕੀੜੇ ਜਿੰਨੇ ਮਰਜ਼ੀ ਬਣ ਲਓ, ਕੋਈ ਫਾਇਦਾ ਨਹੀਂਗਾ। ਜਿੰਨੀਆਂ ਮਰਜ਼ੀ ਲੱਖਾਂ ਡਿਗਰੀਆਂ ਪ੍ਰਾਪਤ ਕਰ ਲਓ, ਕੋਈ ਫਾਇਦਾ ਨਹੀਂਗਾ, ਜਿੰਨਾ ਚਿਰ ਤੁਹਾਡੇ 'ਚ ਇਨਸਾਨੀਅਤ ਨਾਂ ਤੇ ਤੁਸੀਂ ਅੱਜ ਆਪਦੇ ਹੱਕਾਂ ਲਈ ਖੁਦ ਨਹੀਂ ਹਾਜ਼ਰ ਹੋ ਰਹੇ, ਤੇ ਕੱਲ੍ਹ ਨੂੰ ਤੁਸੀਂ ਟੀਚਰ ਬਣਨ ਜਾ ਰਹੇ ਹੋ ਯਾਰ, ਕੱਲ੍ਹ ਨੂੰ ਦੂਸਰੇ ਨੂੰ ਹੱਕਾਂ ਨੂੰ ਬੱਚਿਆਂ ਨੂੰ ਕੀ ਸਿਖਾਓਗੇ? ਬੱਚਿਆਂ ਨੂੰ ਕੀ ਸਿਖਾਓਗੇ ਵੀ ਅਸੀਂ ਇੱਦਾਂ ਹੱਕਾਂ ਲਈ ਲੜ ਸਕਨੇ? ਇਸ ਵਾਸਤੇ ਬ੍ਰਦਰ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਇੱਕ ਸਜੈਸ਼ਨ ਤੁਸੀਂ ਜ਼ਰੂਰ ਸਾਨੂੰ ਇਸ ਵੀਡੀਓ ਦੇ ਰਾਹੀਂ, ਕਮੈਂਟ ਦੇ ਰਾਹੀਂ ਦਿਓ ਜੀ, ਵੀ ਜੇ ਤਾਂ ਅਸੀਂ ਮੰਨ ਕੇ ਚਲੋ ਤੁਸੀਂ ਸਾਡਾ ਸਹਿਯੋਗ ਨਹੀਂ ਦੇ ਸਕਦੇ, ਇਸ ਤੋਂ ਬਾਅਦ ਮੈਂ ਤੁਹਾਡੇ ਨਾਲ ਵਾਅਦਾ ਕਰਨਾ, ਸਾਡੀ ਟੀਮ ਵਾਅਦਾ ਕਰਦੀ ਹੈ ਵੀ ਇਸ ਮਿਸ਼ਨ ਤੇ ਆਪਾਂ ਮਿਸ਼ਨ ਓਵਰ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਵੀ ਆਪਦੇ ਕੰਮ ਕਾਰ ਕਰਦੇ ਹਾਂ, ਤੁਸੀਂ ਵੀ ਆਪਦਾ ਕਰੀ ਜਾਓ ਜੀ। ਇਹਦੇ 'ਚ ਨਾ ਅਸੀਂ ਤੁਹਾਨੂੰ ਫੋਰਸ ਕਰਦੇ, ਨਾ ਤੁਸੀਂ ਆਪਦੇ ਸਾਡੇ ਨਾਲ ਅਟੈਚਮੈਂਟ ਹੋਏ ਜੇ, ਗੱਲ ਖਤਮ। ਤੇ ਸਾਰਿਆਂ ਦਾ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਧੰਨਵਾਦ ਚਾਹੁੰਦਾ, ਮਾਫੀ ਮੰਗਦਾ ਜੇ ਕਿਸੇ ਨੂੰ ਮੇਰੀ ਗੱਲ ਦਾ ਕੋਈ ਬੁਰਾ ਲੱਗਿਆ ਹੋਵੇ ਤਾਂ ਉਹਨੂੰ ਹੱਥ ਜੋੜ ਕੇ ਮਾਫੀ ਹੈ। ਬਾਕੀ ਦੀਆਂ ਦੋ ਗੱਲਾਂ ਮੇਰਾ ਆਹ ਭਰਾ ਬੈਠੇ ਆ ਜਾਂ ਕੁੜੀਆਂ ਸਾਡੀਆਂ ਬੈਠੀਆਂ, ਇਹ ਤੁਹਾਨੂੰ ਸਪੀਚਮੈਂਟ ਕਰਨਗੀਆਂ। ਲਓ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ।
ਵੀਰ ਜੀ, ਤੁਸੀਂ ਸਾਰੇ ਹੀ ਆਪਦੇ ਆਪਦੇ ਘਰਾਂ ਵਿੱਚ ਬੈਠੇ ਹੋ। ਦੇਖੋ, ਯੂਨੀਅਨ ਐਫਰਟ ਕਰ ਰਹੀ ਹੈ ਕਿ ਟੈਟ ਟੈਸਟ ਲਿਆ ਜਾਵੇ, ਪਰ ਆਪਾਂ ਸਾਰੇ ਘਰਾਂ ਵਿੱਚ ਬੈਠ ਕੇ ਐਦਾਂ ਤਾਂ ਨਹੀਂ ਹੱਲ ਹੋਣਾ ਹੈਗਾ। ਦੇਖੋ, ਮੈਂ ਹੈਂਡੀਕੈਪਟ ਹੈਗਾ, ਪਰ ਮੇਰੀ ਸੋਚ ਜਿਹੜੀ ਹੈਗੀ ਹੈ ਉਹ ਹੈਂਡੀਕੈਪਟ ਨਹੀਂ ਹੈਗੀ, ਠੀਕ ਹੈ। ਇਹ ਆਪਾਂ ਨੂੰ ਐਫਰਟ ਕਰਨਾ ਪਏਗਾ, ਮਿਹਨਤ ਕਰਨੀ ਪਵੇਗੀ, ਇੱਥੇ ਆਪਾਂ ਨੂੰ ਇਕੱਠ ਕਰਨਾ ਪਏਗਾ, ਫਿਰ ਜਾ ਕੇ ਆਪਣਾ ਮਸਲਾ ਹੱਲ ਹੋਣਾ। ਐਦਾਂ ਨਹੀਂ ਕਿ ਆਪਾਂ ਘਰੇ ਬੈਠ ਕੇ ਕਹੀਏ ਕਿ ਅਸੀਂ ਨੌਕਰੀ ਲੱਗ ਜਾਵਾਂਗੇ, ਐਦਾਂ ਨਹੀਂ ਹੋ ਸਕਦਾ।
ਸ਼ਹੀਦ ਭਗਤ ਸਿੰਘ ਜੀ ਜੇ ਅੱਜ ਸੋਚ ਉੱਦਾਂ ਦੀ ਰੱਖਦੇ ਕਿ ਦੇਸ਼ ਆਜ਼ਾਦ ਹੋ ਜਾਊਗਾ, ਮੈਂ ਘਰੇ ਬੈਠਾ ਰਹਾਂ, ਇੱਦਾਂ ਨਹੀਂ ਹੋ ਸਕਦਾ ਸੀ। ਦੇਸ਼ ਆਜ਼ਾਦ ਉਹਦੇ ਵਾਸਤੇ ਕੁਰਬਾਨੀ ਦੇਣੀ ਪੈਂਦੀ ਹੈ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਮੇਰੀ ਭੈਣੋ, ਕੋਈ ਨਾ ਕੋਈ ਦਿਓ ਇਹਨਾਂ ਗਰਲਸ ਨੂੰ ਸਪੀਚ, ਤੇ ਜਿਹੜੀਆਂ ਤੁਹਾਡੀਆਂ ਹੀ ਮੈਂ ਕਹਿੰਦਾ ਵੀ ਸਾਡੇ ਬੋਲਾਂ ਤੋਂ ਤਾਂ ਉਹਨਾਂ ਨੂੰ ਕੋਈ ਨਾ ਕੋਈ ਇਫੈਕਟ ਨਹੀਂ ਪੈ ਰਿਹਾ, ਤੇ ਮੈਂ ਕਹਿੰਦਾ ਕਿ ਵੀ ਕਮ ਸੇ ਕਮ ਇਹਨਾਂ ਕੁੜੀਆਂ ਦੇ ਬੋਲਾਂ ਤੋਂ ਯਾਰ ਕੁਛ ਨਾ ਕੁਛ ਤਾਂ ਜ਼ਮੀਰ ਜਗਾ ਲਓ ਵੀ ਜਿਹਦੇ ਤੋਂ ਯਾਰ ਇਹ ਕੁੜੀਆਂ ਘਰੋਂ ਟਾਈਮ ਕੱਢ ਸਕਦੀਆਂ ਤੇ ਤੁਸੀਂ ਕਿਉਂ ਨਹੀਂ ਟਾਈਮ ਕੱਢ ਸਕਦੇ ਯਾਰ? ਹਾਂਜੀ, ਲੈ ਲਓ ਵੀਰੇ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਬਹੁਤ ਮਾੜਾ ਹਾਲ ਹੈ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਸਾਰੇ ਦੇਖੋ, ਆਹ ਸਾਰੇ ਬੱਚੇ ਹੀ ਆਏ ਆ, ਆ ਵੀ ਆਏ ਆ, ਆ ਵੀ ਆਇਆ, ਮੈਂ ਵੀ ਆਈ ਹਾਂ, ਠੀਕ ਹੈ। ਸਰ ਵੀ ਪਿਛਲੀ ਵਾਰ ਵੀ ਆਏ ਸੀਗੇ, ਪਿਛਲੀ ਵਾਰ ਵੀ ਕੋਈ ਵੀ ਬੱਚਾ ਨਹੀਂ ਪਹੁੰਚਿਆ ਸੀਗਾ, ਤਾਂ ਇਸ ਵਾਰ ਵੀ ਤੁਸੀਂ ਨਹੀਂ ਆਏ। ਸਾਰੇ ਕਹਿੰਦੇ ਸੀ ਸਰ ਤੁਹਾਡੇ ਨਾਲ ਹੈਗੇ ਆ ਅਸੀਂ ਸਾਰੇ, ਤੇ ਕਿੱਥੇ ਹੈਗੇ ਤੁਸੀਂ ਸਾਡੇ ਨਾਲ? ਇੱਕ ਵੀ ਬੱਚਾ ਦਿਖ ਰਿਹਾ ਤੁਹਾਨੂੰ? ਇੰਨੇ ਬੱਚੇ ਸੈਂਟੈਂਸ ਨਾਲ ਕੀ ਬਣੇਗਾ ਆਪਣਾ? ਐਵੇਂ ਤਾਂ ਨਹੀਂ ਆਪਣਾ PSTET ਆਣਾ ਨਾ, ਜਿੱਦਾਂ ਤੁਸੀਂ ਸਾਰੇ ਬੱਚੇ ਕਰ ਰਹੇ ਹੋ। ਥੋੜਾ ਅੱਗੇ ਆਓ ਸਾਰੇ। ਦੇਖੋ, ਬੱਸ ਸਟੈਂਡ ਵਾਲੇ, ਅਗਰ ਬੱਸਾਂ ਵਾਲੇ ਵੀ ਆਪਦਾ ਕੁਛ ਹੁੰਦਾ ਉਹਨਾਂ ਦਾ, ਉਹ ਵੀ ਸਾਰੇ ਮਿਲ ਕੇ ਆਪਦੀ ਕੀ ਯੂਨੀਅਨ ਬਣਾਉਂਦੇ ਹੈਗੇ ਆ, ਉਹ ਵੀ ਸਾਰੇ ਇਕੱਠੇ ਹੋ ਕੇ ਆਪਦਾ ਕੀ ਮਸਲਾ ਹੱਲ ਕਰਦੇ ਹੈਗੇ ਆ, ਤੇ ਆਪਾਂ ਨਹੀਂ ਕਰ ਸਕਦੇ ਆਪਣਾ ਹੱਲ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਨੂੰ ਅੱਜ ਬਹੁਤ ਦੁੱਖ ਹੋਇਆ ਇਹ ਜਾਣ ਕੇ ਵੀ ਆਪਣੀ PSTET union ਜੋ ਬੱਚੇ 2.5-3 ਲੱਖ ਹੈ, ਪੇਪਰ ਦੇਣ ਨੂੰ ਇੰਨੇ ਜਾਣੇ ਪਹੁੰਚ ਜਾਣਗੇ, ਪਰ ਇੱਕ ਦੋ ਦਿਨ ਲਈ ਉਹਨਾਂ ਕੋਲ ਨਾ ਪ੍ਰੋਟੈਸਟ ਲਈ ਇੰਨਾ ਟਾਈਮ ਨਹੀਂ ਹੈ ਕਿ ਉਹ ਇੱਕ ਦਿਨ, ਇੱਕ ਦੋ ਦਿਨ ਲਈ ਆ ਜਾਣ। ਤਾਂ ਮੈਨੂੰ ਨਾ ਬਹੁਤ ਮਤਲਬ ਨਾਰਾਜ਼ਗੀ ਹੈ। ਪਿਛਲੀ ਸਰ ਸਾਰੇ ਕਲਾਸਿਸ 'ਚ ਕਹਿ ਦਿੰਦੇ ਆ ਵੀ ਅਸੀਂ ਲਾਈਵ 'ਚ ਤਾਂ ਸਾਰੇ ਕਹਿ ਦਿੰਦੇ ਆ ਵੀ ਅਸੀਂ ਆਵਾਂਗੇ, ਅਸੀਂ ਆਵਾਂਗੇ, ਪਰ ਜਦੋਂ ਜਾ ਕੇ ਵੇਖੋ ਉਦੋਂ ਇੱਕ ਜਾਣਾ ਵੀ ਨਹੀਂ ਹੁੰਦਾ। ਆਹ ਵੇਖੋ, ਜਿਹੜੇ ਪਿਛਲੀ ਵਾਰੀ ਸੀ ਉਹੀ ਰਿਪੀਟ ਹੋਏ ਆ ਬੱਚੇ। ਸੋ ਐਵੇਂ ਕਰੋਗੇ ਤਾਂ PSTET ਨਹੀਂ ਆਉਣਾ, ਨਾ ਹੀ ਤੁਹਾਨੂੰ ਜੋਬ ਮਿਲਣੀ ਹੈ। ਸਰਕਾਰ ਦੇ ਜਾਣ ਦਾ ਟਾਈਮ ਹੈ। ਜਿੱਦਾਂ ਤੁਹਾਨੂੰ ਲੱਗਦਾ ਹੈ ਵੀ ਇਸ ਤਰ੍ਹਾਂ ਇੰਨੀ ਸਰਕਾਰ ਸਿਆਣੀ ਹੈ ਨਹੀਂ ਗੀ ਵੀ ਜਿਵੇਂ ਤੁਸੀਂ ਕਹੋ ਵੀ ਘਰ ਬੈਠੇ ਸਾਨੂੰ PSTET ਮਿਲ ਜੂ, ਉਹ ਤਾਂ ਹੋਣ ਨਹੀਂ ਵਾਲਾ। ਜੇ ਤੁਹਾਨੂੰ PSTET ਚਾਹੀਦਾ ਹੈ ਤਾਂ ਤੁਹਾਨੂੰ ਆਉਣਾ ਵੀ ਪਏਗਾ ਤੇ ਧਰਨੇ ਲਾਉਣੇ ਵੀ ਪੈਣਗੇ, ਤਾਂ ਘਰ ਬੈਠੇ ਇੱਦਾਂ ਤਾਂ ਕੁਛ ਨਹੀਂ ਮਿਲਣਾ। ਧੰਨਵਾਦ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। PSTET union ਵੱਲੋਂ ਜਿਸ ਤਰ੍ਹਾਂ ਤੁਸੀਂ ਜਾਣਦੇ ਹੀ ਹੋ ਕਿ 13 ਜੁਲਾਈ ਨੂੰ ਆਪਣੀ ਕਿੰਨੀ ਸਟਰੈਂਥ ਸੀ, ਤੇ ਹੁਣ ਵੀ ਤੁਸੀਂ ਦੇਖ ਲਓ। ਉਸ ਦਿਨ ਅਸੀਂ ਸਰ ਰਾਹੁਲ ਨੂੰ ਦੇਖਿਆ, ਕੁੱਲ ਮਿਲਾ ਕੇ ਇਕੱਲਾ ਜਣਾ ਯੂਨੀਅਨ ਨੂੰ ਲੀਡ ਕਰ ਰਿਹਾ ਸੀ। ਅਸੀਂ ਆਪਦੇ ਪਿੰਡ ਵੱਲੋਂ ਦੇਖਿਆ ਵੀ ਇਹਦੇ ਕੋਈ ਨਾਲ ਨਹੀਂ ਹੈਗਾ, ਫਿਰ ਸਾਨੂੰ ਅੱਗੇ ਆਉਣਾ ਪਿਆ। ਅਸੀਂ ਆਪਦੇ ਪਿੰਡ ਤੋਂ ਤਿੰਨ ਚਾਰ ਜਣੇ ਅਸੀਂ ਅੱਗੇ ਆਏ ਹਾਂ, ਤੇ ਅਸੀਂ ਕਿਹਾ ਚਲੋ ਵੀ ਬੋਲ ਕੇ ਵੇਖੀਏ, ਚੱਲ ਸ਼ਾਇਦ ਸਟੂਡੈਂਟ ਜਾਗਰੂਕ ਹੋ ਜਾਣ। ਬਾਕੀ ਹੁਣ ਵੇਖ ਲਓ, ਉਹੀ ਹਾਲ ਹੈ 13 ਜੁਲਾਈ ਵਾਲਾ ਹੀ, 27 ਜੁਲਾਈ ਨੂੰ ਵੀ ਉਹੀ ਹਾਲ ਹੈ। ਬਾਕੀ ਸਾਨੂੰ ਕੋਈ ਲੱਗਦਾ ਨਹੀਂ ਤੁਹਾਡਾ ਰਿਸਪੌਂਸ ਆ ਰਿਹਾ ਹੈ ਤੇ ਥੱਲੇ ਕਮੈਂਟ ਤਾਂ ਵੀਡੀਓ ਦੇ ਕਰ ਦਿੰਦੇ, ਅਸੀਂ ਆਵਾਂਗੇ, ਅਸੀਂ ਆਵਾਂਗੇ, ਤੁਸੀਂ ਮੀਟਿੰਗ ਰੱਖੋ ਜਾਂ ਪ੍ਰੋਟੈਸਟ ਕਰੋ, ਤੇ ਤੁਹਾਡਾ ਹਾਲ ਉਹੀ ਪਹਿਲਾਂ ਵਾਲੇ। ਇਸ ਨਾਲ ਤੁਸੀਂ ਪੋਲ ਹੀ ਨਾ ਕੀਤਾ ਕਰੋ ਵੀ ਅਸੀਂ ਮੀਟਿੰਗ ਨਾ ਰੱਖੀਏ, ਕਮੈਂਟ 'ਚ ਪੋਲ ਨਾ ਕਰਿਆ ਕਰੋ, ਸਾਡੀ ਇਹੀ ਬੇਨਤੀ ਹੈ। ਤੇ ਇਸ ਤੋਂ ਬਾਅਦ ਸਾਡੇ ਯੂਨੀਅਨ ਵੱਲੋਂ ਇਹ ਮਿਸ਼ਨ ਖਤਮ ਹੋ ਚੁੱਕਿਆ ਹੈ, ਤੁਸੀਂ ਹੁਣ ਘਰਾਂ 'ਚ ਹੀ ਬੈਠੇ ਰਹਿਆ। ਤੇ ਬਹੁਤ ਤੁਸੀਂ ਸਿਆਣੇ ਦੇ ਕਮਲੇ ਤਾਂ ਅਸੀਂ ਹੈਗੇ ਹਾਂ, ਕਿਹੜੇ ਅਸੀਂ ਹਰ ਵਾਰੀ ਇਫੈਕਟ ਕਰ ਰਹੇ ਹਾਂ, ਅੱਗੇ ਆ ਰਹੇ ਹਾਂ, ਪਰ ਤੁਸੀਂ ਸਾਨੂੰ ਪਾਗਲ ਬਣਾ ਚੁੱਕੇ ਜੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੱਖ-ਵੱਖ ਬੱਚਿਆਂ ਨੇ ਵੱਖ-ਵੱਖ ਵਿਚਾਰ ਰੱਖੇ ਨੇ। ਸੋ ਜਿਹੜੇ ਬੱਚੇ ਬੈਠੇ ਨੇ, ਪਹਿਲਾਂ ਤਾਂ ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਆਪਦੇ ਹੱਕੀ ਮੰਗਾਂ ਲਈ ਮੈਦਾਨ ਦੇ ਵਿੱਚ ਆ ਕੇ ਲੜਨਾ ਜਾਣਦੇ ਆ। ਸਭ ਤੋਂ ਵੱਡੀ ਗੱਲ, ਜਿਵੇਂ ਮੇਰੇ ਗੱਲ ਭਰਾ ਵੱਡੇ ਬਲਵਿੰਦਰ ਨੇ ਕਹੀ ਤੇ ਨਾਲ ਸਾਡੇ ਬੈਠੇ ਜਿਹੜੇ ਕਿ ਜਿਨ੍ਹਾਂ ਨੇ ਬਹੁਤ ਵਧੀਆ ਗੱਲ ਕਹੀ ਕਿ ਮੈਂ ਹੈਂਡੀਕੈਪ ਹਾਂ ਪਰ ਮੇਰੀ ਸੋਚ ਹੈਂਡੀਕੈਪ ਨਹੀਂ ਹੈ। ਤਾਂ ਹਰ ਇੱਕ ਮੀਟਿੰਗ ਦੇ ਉੱਪਰ ਪਹੁੰਚੇ, ਹਰ ਇੱਕ ਮੀਟਿੰਗ ਦੇ ਵਿੱਚ। ਤਾਂ ਯਾਰ ਤੁਹਾਨੂੰ ਕੀ ਹੋ ਚੱਲਿਆ ਕਿ ਤੁਹਾਨੂੰ ਗੱਲਾਂ ਜਿਹੜੀ ਗੱਲਾਂ ਉਸ ਭਰਾ ਨੇ ਸੁਣ ਲਈਆਂ ਜਾਂ ਉਹਨਾਂ ਨੇ ਅਮਲ ਕਰ ਲਿਆ ਕਿ ਤੁਹਾਡੇ ਕੋਲੋਂ ਸੁਣੀਆਂ ਨਹੀਂ ਜਾਂਦੀਆਂ ਜਾਂ ਤੁਹਾਨੂੰ ਸਮਝ ਨਹੀਂ ਆਈਆਂ। ਅਸੀਂ ਹਰ ਇੱਕ ਚੀਜ਼, ਜਿਵੇਂ ਸਾਡੇ ਵੱਡੇ ਭਰਾ ਬਲਵਿੰਦਰ ਨੇ ਗੱਲ ਕੀਤੀ, ਜਿਸ ਦਿਨ ਅਸੀਂ ਕੱਲ੍ਹ ਦਾ ਦਿਨ ਸੀ, ਪਰਸੋਂ ਦਾ, ਸੋਰੀ ਪਰਸੋਂ ਦਾ ਦਿਨ ਸੀ, ਬਠਿੰਡੇ ਵਿੱਚ ਗਏ ਔਰ ਸਾਨੂੰ ਕਾਫੀ ਲੇਟ ਹੋ ਗਏ ਔਰ ਰਸਤੇ ਦੇ ਵਿੱਚ ਇੱਕ ਅਣਸੁਖਾਵੀਂ ਘਟਨਾ ਵਾਪਰਨ ਵਾਲੀ ਸੀ ਜਿਹੜੀ ਕਿ ਜਿਹਦੇ ਕਰਕੇ ਪਰ ਵਾਹਿਗੁਰੂ ਪਰਮਾਤਮਾ ਨੇ ਬਚਾ ਮਤਲਬ ਹੋ ਗਿਆ।
ਕੋਈ ਝੂਠ ਨਹੀਂ ਬੋਲ ਰਿਹਾ, ਰਿਐਲਿਟੀ ਹੈ।
ਪਰ ਇਹ ਚੀਜ਼ਾਂ ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ, ਅਸੀਂ ਕਿੰਨਾਂ ਲਈ ਲੜ ਰਹੇ ਹਾਂ, ਅਸੀਂ ਕਿੰਨਾਂ ਦੀ ਲੜਾਈ ਲੜ ਰਹੇ ਹਾਂ ਜਿਹੜੇ ਬੱਚੇ ਆਪਦੀ ਲੜਾਈ ਆਪ ਨਹੀਂ ਲੜਨਾ ਜਾਣਦੇ। ਜ਼ਿਆਦਾ ਸਾਨੂੰ ਕਲੀਅਰ ਕਰ ਦਿਓ। ਸਾਨੂੰ ਤੁਸੀਂ ਇਸ ਵਾਰ ਵੀ ਕਹਿ ਦਿੰਦੇ ਗਰੁੱਪਾਂ ਦੇ ਵਿੱਚ ਵੀ ਭਾਈ ਅਸੀਂ ਨਹੀਂ ਆਉਣਾ ਤਾਂ ਅਸੀਂ ਮੀਟਿੰਗ ਨਾ ਰੱਖਦੇ, ਸਾਨੂੰ ਸ਼ੌਂਕ ਨਹੀਂ ਹੈਗਾ। ਕੰਮ ਸਾਡੇ ਵੀ ਨੇ, ਜਿਹੜੇ ਬੱਚੇ ਇੱਥੇ ਆਏ ਬੈਠੇ ਨੇ ਇਹ ਵਿਹਲੇ ਨਹੀਂ ਹੈਗੇ, ਇਹਨਾਂ ਦੇ ਵੀ ਕੰਮ ਧੰਦੇ ਨੇ, ਇਹਨਾਂ ਦੇ ਵੀ ਪਰਿਵਾਰ ਨੇ, ਇਹਨਾਂ ਦੇ ਵੀ ਮਾਂ ਪਿਓ ਨੇ। ਹੁਣ ਕਾਫੀ ਲੜਕੀਆਂ ਇਹ ਕਹਿੰਦੀਆਂ ਕਿ ਸਾਨੂੰ ਸਾਡੇ ਮਾਂ-ਬਾਪ ਨਹੀਂ ਆਉਣ ਦਿੰਦੇ। ਜਿਹੜੀਆਂ ਲੜਕੀਆਂ ਆਈਆਂ ਬੈਠੀਆਂ ਇੱਥੇ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਘੁਮਾ ਕੇ ਦਿਖਾ ਦੇਣਾ ਕਿ ਜਿਹੜੀ ਲੜਕੀਆਂ ਇੱਥੇ ਆਈਆਂ ਬੈਠੀਆਂ ਇਹਨਾਂ ਦੇ ਘਰ ਪਰਿਵਾਰ ਨਹੀਂ ਹੈਗੇ, ਇਹਨਾਂ ਦੇ ਮਾਂ-ਬਾਪ ਨਹੀਂ ਹੈਗੇ, ਕਿ ਤੁਹਾਡੀਆਂ ਹੀ ਮਜਬੂਰੀਆਂ ਨੇ ਸਿਰਫ। ਗੱਲ ਉਹੀ ਹੈ, ਜਿਹਨੇ ਆਉਣਾ ਉਹ ਆਊਗਾ, ਜਿਹਨੇ ਨਹੀਂ ਆਉਣਾ ਉਹ ਕਦੇ ਨਹੀਂ ਆਊਗਾ। ਤੁਹਾਡੇ ਵਾਸਤੇ ਤੁਹਾਡੇ ਟੀਚਰ ਹਰ ਇੱਕ ਲੜਾਈ ਗਰਾਊਂਡ ਲੈਵਲ 'ਤੇ ਆ ਕੇ ਲੜ ਰਹੇ ਨੇ।
ਇੱਕ ਛੋਟੇ ਜਿਹੇ ਸੁਨੇਹੇ ਤੇ ਹਮੇਸ਼ਾ ਪਹਿਲ ਕਦਮ ਦੇ ਤੌਰ ਤੇ ਆ ਕੇ ਲੜਾਈ ਨੂੰ ਲੜਦੇ ਆ। ਪਰ ਸਾਡੇ ਵਿੱਚ ਪਤਾ ਨਹੀਂ ਕਿਹੋ ਜਿਹੀ ਚੀਜ਼, ਕਿਹੜੀ ਚੀਜ਼ਾਂ ਦੇ ਉੱਪਰ ਅਸੀਂ ਗੌਰ ਕਰ ਬੈਠੇ ਹਾਂ ਕਿ ਜਿਹੜੀਆਂ ਸਾਡੀਆਂ ਗੱਲਾਂ ਨੂੰ ਤੁਸੀਂ ਸੀਰੀਅਸ ਨਹੀਂ ਲੈ ਰਹੇ। ਅਸੀਂ ਹਰ ਇੱਕ ਚੀਜ਼ ਨੂੰ ਹਰ ਇੱਕ ਪਲੇਟਫਾਰਮ ਤੇ ਜਾ ਕੇ 50 50 60 60 ਬੱਚਿਆਂ ਨੂੰ ਐਡਰੈਸ ਕਰਕੇ ਆਏ ਹਾਂ ਔਰ ਬਹੁਤ ਲਾਈਟਲੀ ਇਹ ਚੀਜ਼ ਕਹਿ ਕੇ ਆਏ ਹਾਂ ਵੀ ਲਾਸਟ ਮੀਟਿੰਗ ਹੈ, ਇਸ ਮੀਟਿੰਗ ਤੋਂ ਬਾਅਦ ਮੀਟਿੰਗ ਨਹੀਂ ਰੱਖੀ ਜਾਊਗੀ, ਕਿਉਂਕਿ ਟੈਟ ਅਸੀਂ ਉਦੋਂ ਤੱਕ ਲੜਾਈ ਲੜ ਸਕਦੇ ਜਦੋਂ ਤੁਹਾਨੂੰ ਟੈਟ ਚਾਹੀਦਾ, ਠੀਕ ਹੈ ਨਾ। ਪਿਛਲੀ ਲੜਾਈ ਲੜੀ ਸੀ ਉਦੋਂ ਹਰ ਇੱਕ ਪ੍ਰੋਟੈਸਟ ਦੇ ਉੱਪਰ 100 ਪਲੱਸ ਗੈਦਰਿੰਗ ਹੁੰਦੀ ਸੀ, ਤਾਂ ਤਕਰੀਬਨ 18 ਮਹੀਨੇ ਲੱਗੇ ਸੀ। ਹੁਣ ਕਈ ਬੱਚੇ ਇਹ ਕਹਿ ਦਿੰਦੇ ਆ ਬਈ ਟੈਟ ਤਾਂ ਆਪਣੇ ਆਪ ਆ ਜਾਣਾ, ਇਹਦੇ ਵਿੱਚ ਯੂਨੀਅਨ ਦਾ ਕੀ ਸਹਿਯੋਗ ਹੈ। ਇਹ ਤੁਹਾਡਾ ਬਹੁਤ ਵੱਡਾ ਵਹਿਮ ਹੈ। ਜੇ ਹਰ ਇੱਕ ਚੀਜ਼ ਆਪਣੇ ਆਪ ਮਿਲਦੀ ਹੁੰਦੀ ਫਿਰ 994 ਜਥੇਬੰਦੀ ਨੂੰ ਹੁਣ ਤੱਕ ਸਾਰੇ ਜੁਆਇਨਿੰਗਾਂ ਹੋ ਚੁੱਕੀਆਂ ਹੁੰਦੀਆਂ। 2670 ਬੰਦੇ ਦੀ ਲਿਸਟ ਆਈ ਹੈ, 2364 ਦੇ ਵਿੱਚ 1951 ਬੰਦੇ ਦੀ ਲਿਸਟ ਆਈ ਹੈ, ਹਜੇ ਭਰਤੀਆਂ ਸਾਰੀਆਂ ਅਧੂਰੀਆਂ ਪਈਆਂ। ਤਾਂ ਸਾਰਿਆਂ ਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਤਾਂ ਜਿਹੜੀ ਗੱਲ ਹੁਣ ਜੈਨੂਅਨ ਜਿਹੜੀ ਰਹਿ ਗਈ ਉਹ ਇਹੀ ਹੈ ਕਿ ਇਸ ਤੋਂ ਬਾਅਦ ਕੋਈ ਧਰਨਾ ਨਹੀਂ, ਕੋਈ ਮੀਟਿੰਗ ਨਹੀਂ, ਠੀਕ ਹੈ। ਤੁਸੀਂ ਸਾਰੇ ਬਹੁਤ ਜ਼ਿਆਦਾ ਬਿਜ਼ੀ ਲੋਕ ਹੋ, ਤੁਹਾਡੀਆਂ ਡੇਲੀ ਬੇਸਿਸ 'ਤੇ ਮੈਨੂੰ ਲੱਗਦਾ ਕਿ ਮੰਤਰੀ ਨਾਲ ਮੀਟਿੰਗਾਂ ਹੁੰਦੀਆਂ ਹੋਣਗੀਆਂ, ਕਿਉਂਕਿ ਤੁਹਾਡਾ ਸ਼ਡਿਊਲ ਲੈਣਾ ਮੈਨੂੰ ਲੱਗਦਾ ਸਾਨੂੰ ਅਪੋਇੰਟਮੈਂਟ ਲੈ ਕੇ ਤੁਹਾਨੂੰ ਮਿਲਣਾ ਪੈਂਦਾ। ਤਾਂ ਇਸ ਕਰਕੇ ਤੁਹਾਡਾ ਬਹੁਤ ਸਮਾਂ ਕੀਮਤੀ ਹੈ। ਜੋ ਸਾਡਾ ਹੁਣ ਜੋ ਬੇਸਿਕ ਫੈਕਟ ਇਹੀ ਹੈ ਯੂਨੀਅਨ ਦਾ ਕਿ PSTET union ਅੱਜ ਤੋਂ PSTET union ਦੀ ਕੋਈ ਗੱਲ ਨਹੀਂ ਕਰ ਰਹੀ, ਨਾ ਹੀ ਨੋਟੀਫਿਕੇਸ਼ਨ ਦੀ ਲੜਾਈ ਲੜੂਗੀ। ਹੁਣ ਜਦੋਂ PSTET ਆਊਗਾ ਉਦੋਂ ਦੇ ਲਿਆ ਜੇ, ਤੁਹਾਨੂੰ ਤੁਹਾਡਾ ਸਿਸਟਮ ਮੁਬਾਰਕ, ਠੀਕ ਹੈ। ਤਾਂ ਇੰਨੀ ਗੱਲਾਂ ਦੇ ਨਾਲ ਅੱਜ ਦਾ ਜੋ ਮੀਟਿੰਗ ਹੈ ਇੱਥੇ ਆਪਾਂ ਐਂਡ ਕਰਦੇ ਹਾਂ, ਠੀਕ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਇਸ ਲਈ ਤੁਸੀਂ ਸਾਡਾ ਬਹੁਤ ਸਹਿਯੋਗ ਕੀਤਾ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।